ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ 36ਵਾਂ। ਕਬਰਾਣੀ ਦੀਆਂ ਚਿਤਾਵਨੀਆਂ ਦੇ ਬਾਵਜੂਦ ਬਾਜ਼ ਬਹਾਦਰ ਉਸ ਦੇ ਸੰਗੀਤ ਅਤੇ ਪਿਆਰ ਵਿੱਚ ਮਦਮਸਤ ਰਿਹਾ। ਦੂਜੇ ਬੰਨੇ ਕਾਜ਼ੀ ਇਮਾਮਦੀਨ ਬਦਲਾ ਲੈਣ ਲਈ ਸੁਲਤਾਨ ਵਿਰੁੱਧ ਗੂੰਦਾਂ ਗੁੰਦਦਾ ਰਿਹਾ। ਆਦਮ ਖ਼ਾਨ ਨਾਲ ਉਸ ਨੇੜਤਾ ਸੰਘਣੀ ਕਰ ਲਈ ਸੀ। ਮਾਲਵਾ ਫ਼ਤਿਹ ਕਰਨ ਲਈ ਉਸ ਦੀ ਅਰਜ਼ ਅਕਬਰ ਦੀ ਮਾਂ ਨੇ ਮੰਨੀ ਨਹੀਂ ਸੀ। ਉਹ ਦਿੱਲੀ ਨੂੰ ਹਰ ਪੱਖੋਂ ਮਜ਼ਬੂਤ ਕਰਕੇ ਬਾਹਰਲੀਆਂ ਜਿੱਤਾਂ ਵੱਲ ਧਿਆਨ ਦੇਣਾ ਚਾਹੁੰਦੀ ਸੀ, ਕਿਉਂਕਿ ਅਕਬਰ ਦੇ ਚਾਚਿਆਂ ਹੁਮਾਯੂੰ ਨੂੰ ਵਕਤ ਪੈਣ ਉੱਤੇ ਵੀ ਸ਼ੇਰਸ਼ਾਹ ਸੂਰੀ ਵਿਰੁੱਧ ਮਦਦ ਨਹੀਂ ਦਿੱਤੀ ਸੀ ਅਤੇ ਹੁਮਾਯੂੰ ਨੂੰ ਹਿੰਦੁਸਤਾਨ ਤੋਂ ਬਾਹਰ ਭਟਕਣਾ ਪਿਆ ਸੀ। ਅਕਬਰ ਦੀ ਮਾਂ ਸਮਝਦੀ ਸੀ, ਜੇ ਸ਼ਾਹ ਈਰਾਨ ਮਦਦ ਨਾ ਕਰਦਾ ਤਾਂ ਉਹ ਮੁੜ ਦਿੱਲੀ ਕਦੇ ਨਾ ਜਿੱਤ ਸਕਦੇ। ਉਸ ਨੂੰ ਸ਼ੇਰਸ਼ਾਹ ਸੂਰੀ ਦੇ ਵਾਰਸਾਂ ਨਾਲੋਂ ਆਪਣਿਆਂ ਦਾ ਬਹੁਤਾ ਖ਼ਤਰਾ ਸੀ। ਉਹ ਅਕਬਰ ਦੇ ਚਾਚਿਆਂ ਦਾ ਵਿਸਾਹ ਨਹੀਂ ਖਾਣਾ ਚਾਹੁੰਦੀ ਸੀ। ਪੂਰੇ ਇੱਕ ਸਾਲ ਪਿੱਛੋਂ ਆਦਮ ਖ਼ਾਨ ਅਕਬਰ ਦੀ ਮਾਂ ਨੂੰ ਮਨਾਉਣ ਵਿੱਚ ਕਾਮਯਾਬ ਹੋ ਗਿਆ। ਉਸ ਦਲੀਲ ਦਿੱਤੀ ਸੀ, ਰਾਜਪੂਤਾਨੇ ਦੀਆਂ ਰਿਆਸਤਾਂ ਆਪੋ-ਵਿੱਚੀ ਬੁਰੀ ਤਰ੍ਹਾਂ ਖਹਿ ਰਹੀਆਂ ਹਨ ਅਤੇ ਇਹੀ ਹਾਲ ਗੁਜਰਾਤ ਦਾ ਹੈ। ਇਹਨਾਂ ਨੂੰ ਮਾਰਨਾ ਬਹੁਤਾ ਮੁਸ਼ਕਲ ਨਹੀਂ। ਇਜਾਜ਼ਤ ਮਿਲ ਜਾਣ ਪਿੱਛੋਂ ਆਦਮ ਖ਼ਾਨ ਨੇ ਅਜਮੇਰ ਨੇੜੇ ਦੇ ਇਲਾਕੇ ਕੁੱਟਣੇ ਸ਼ੁਰੂ ਕਰ ਦਿੱਤੇ। ਉਸ ਦੀ ਅੱਖ ਭਾਵੇਂ ਮਾਂਡੂ ਉੱਤੇ ਸੀ, ਪਰ ਉਹ ਬਾਜ਼ ਬਹਾਦਰ ਨੂੰ ਸਿਰ ਨਹੀਂ ਹੋਣ ਦੇਣਾ ਚਾਹੁੰਦਾ ਸੀ ਕਿ ਇੱਕ ਦਿਨ ਤੈਨੂੰ ਜਿੱਤਣਾ ਏ। ਛੋਟੀਆਂ ਰਿਆਸਤਾਂ ਮਾਰਨ ਲਈ ਉਸ ਨੂੰ ਬਹੁਤਾ ਲਹੂ ਨਾ ਵਹਾਉਣਾ ਪਵੇ। ਰਿਆਸਤ ਇੱਕ ਤੋਂ ਬਾਅਦ ਪਹਿਲੀ, ਦੂਜੀ ਝੜਪ ਵਿੱਚ ਖ਼ਰਾਜ ਦੇਣਾ ਮੰਨ ਜਾਂਦੀਆਂ ਅਤੇ ਦਿੱਲੀ ਦਾ ਦਾਅਵਾ ਕਬੂਲ ਕਰ ਲੈਂਦੀਆਂ। ਹੌਲੀ-ਹੌਲੀ ਅਕਬਰ ਦੀ ਚੜ੍ਹਤ ਬਣਦੀ ਅਤੇ ਆਦਮ ਖ਼ਾਨ ਦੀ ਬਹਾਦਰੀ ਮਸ਼ਹੂਰ ਹੁੰਦੀ ਗਈ। ਕਾਜ਼ੀ ਦੇ ਖ਼ੁਫ਼ੀਆ ਨੇ ਖ਼ਬਰ ਦਿੱਤੀ, ਸੁਲਤਾਨ ਦੱਖਣੀਆਂ ਨੂੰ ਇੱਕ ਵਾਰ ਹੋਰ ਕੁੱਟ ਕੇ ਐਸ਼ੋ-ਆਰਾਮ ਵਿੱਚ ਪੈ ਗਿਆ ਹੈ ਅਤੇ ਰੂਪਮਤੀ ਦੇ ਮਹਿਲ ਵਿੱਚੋਂ ਨਹੀਂ ਨਿਕਲਦਾ। ਆਦਮ ਖ਼ਾਨ ਲਈ ਇੱਕ ਤਰ੍ਹਾਂ ਖ਼ੁਸ਼ਖ਼ਬਰੀ ਸੀ। ਉਹ ਚਾਹੁੰਦਾ ਸੀ, ਸੁਲਤਾਨ ਨੂੰ ਹਾਲੇ ਮਿੱਠੀ ਨੀਂਦ ਸੁੱਤਾ ਰਹਿਣ ਦਿਓ, ਇੱਕਦਮ ਹੀ ਉਸ ਦੇ ਸਿਰ ਉੱਤੇ ਜੰਗੀ ਨਗਾਰਾ ਖੜਕਾਵਾਂਗੇ। ਉਸ ਦੇ ਆਪਣੇ ਸੂਹੀਆਂ ਵੱਖਰੀਆਂ ਖ਼ਬਰਾਂ ਲਿਆਏ ਸਨ। ਉਹ ਨਿਰਾ ਪੂਰਾ ਕਾਜ਼ੀ ਦੀ ਗੱਲ ਉੱਤੇ ਵਿਸ਼ਵਾਸ ਨਹੀਂ ਕਰ ਸਕਦਾ ਸੀ। ਆਦਮ ਖ਼ਾਨ ਸਮਝਦਾ ਸੀ, ਸ਼ਕਤੀਸ਼ਾਲੀ ਟੱਕਰ ਕੇਵਲ ਬਾਜ਼ ਬਹਾਦਰ ਨਾਲ ਹੀ ਹੋਣੀ ਹੈ, ਸੋ ਪੂਰੀ ਤਾਕਤ ਨਾਲ ਹੀ ਮੱਥਾ ਲਾਇਆ ਜਾਵੇ। ਉਸ ਪੂਰਾ ਸਾਲ ਸੁੱਤੇ ਸ਼ੇਰ ਨੂੰ ਨਾ ਜਗਾਇਆ ਤੇ ਇੱਧਰ-ਉੱਧਰ ਦੀਆਂ ਮਾਰਾਂ ਮਾਰ ਕੇ ਤਾਕਤ ਵਧਾਉਂਦਾ ਰਿਹਾ। ਕਾਜ਼ੀ ਦੀ ਚੁੱਕ ਅਨੁਸਾਰ ਉਸ ਨੂੰ ਅਸਲ ਮੋਰਚੇ ਉੱਤੇ ਆਉਣਾ ਪੈ ਗਿਆ, ਜਿਸ ਲਈ ਉਸ ਤਿਆਰੀ ਵਿੱਢੀ ਹੋਈ ਸੀ। ਆਦਮ ਖ਼ਾਨ ਨੇ ਆਪਣੇ ਇੱਕ ਫ਼ੌਜੀ ਦਸਤੇ ਤੋਂ ਸੁਲਤਾਨ ਦੀ ਸੀਮਾ ਅੰਦਰ ਲੁੱਟਾਂ ਕਰਵਾ ਦਿੱਤੀ।
ਦੂਜੇ ਬੰਨੇ ਸੁਲਤਾਨ ਨੂੰ ਪੈਗ਼ਾਮ ਲਿਖ ਭੇਜਿਆ ਕਿ ਮੇਰਾ ਇੱਕ ਫ਼ੌਜੀ ਦਸਤਾ ਬਾਗ਼ੀ ਹੋ ਕੇ ਤੁਹਾਡੇ ਰਾਜ ਵਿੱਚ ਗੜਬੜੀ ਕਰ ਰਿਹਾ ਹੈ। ਉਸ ਦੀ ਸਖ਼ਤੀ ਨਾਲ ਸਰਕੋਬੀ ਕੀਤੀ ਜਾਵੇ। ਆਦਮ ਖ਼ਾਨ ਦੀ ਚਾਲ ਸੀ, ਸੁਲਤਾਨ ਇੱਕ ਵਾਰ ਕਿਲ੍ਹੇ ਤੋਂ ਬਾਹਰ ਆ ਜਾਵੇ, ਫ਼ੌਜ ਵੀ ਬਹੁਤੀ ਲੈ ਕੇ ਨਾ ਨਿਕਲੇ, ਫਿਰ ਉਸ ਨੂੰ ਕਾਬੂ ਕਰਨਾ ਸੁਖਾਲਾ ਹੋ ਜਾਵੇਗਾ। ਉਸ ਦੀ ਵਿਉਂਤ ਕਾਰਗਰ ਰਹੀ। ਸੁਲਤਾਨ ਨੂੰ ਜਦੋਂ ਆਦਮ ਖ਼ਾਨ ਦਾ ਸੁਨੇਹਾ ਮਿਲਿਆ ਕਿ ਮੇਰੇ ਕੁਝ ਫ਼ੌਜੀ ਬਾਗ਼ੀ ਹੋ ਕੇ ਲੁੱਟ-ਮਾਰ ਕਰ ਰਹੇ ਹੈ, ਉਸ ਆਪਣੇ ਬਾਗ਼ੀਆਂ ਨੂੰ ਮਾਰ ਭਜਾਉਣ ਦੀ ਤਿਆਰੀ ਕਰ ਲਈ। ਤੁਰਨ ਤੋਂ ਪਹਿਲਾਂ ਉਹ ਰੂਪ ਮਹਿਲ ਆਇਆ। ਰੂਪਮਤੀ ਨੇ ਤੁਰਨ ਤੋਂ ਪਹਿਲਾਂ ਉਸ ਦੀ ਆਰਤੀ ਉਤਾਰੀ ਅਤੇ ਚਿੱਟੇ ਚੰਦਨ ਦਾ ਟਿੱਕਾ ਲਗਾਇਆ। "ਮੇਰੇ ਸੁਲਤਾਨ ਨੂੰ ਭਗਵਾਨ ਦੀਆਂ ਸਾਰੀਆਂ ਰੱਖਾਂ। ਪਰਜਾ ਦੀ ਰਾਖੀ ਲਈ ਡਾਕੂਆਂ ਤੇ ਜ਼ਾਲਮਾਂ ਨੂੰ ਮਾਰਨਾ ਪਾਪ ਨਹੀਂ। ਬਹਾਦਰੀ ਨਾਲ ਜਿੱਤ ਪ੍ਰਾਪਤ ਕਰਕੇ ਰਾਜ਼ੀ-ਖ਼ੁਸ਼ੀ ਵਾਪਸ ਆਓ।" ਉਹ ਸੰਜੋਅ ਵਿੱਚ ਕੱਸੇ ਵੀਰ ਬਹਾਦਰ ਨੂੰ ਹਸਰਤ ਭਰੀਆਂ ਨਜ਼ਰਾਂ ਨਾਲ ਵੇਖਦੀ ਰਹੀ। ਸੁਲਤਾਨ ਨੇ ਪਿਆਰ ਮੁਸਕਾਨਾਂ ਵਟਾਂਦਿਆਂ ਕਮਰਾਣੀ ਤੋਂ ਵਿਦਾ ਲਈ। ਉਹ ਇੱਕ ਚੌਥਾਈ ਫ਼ੌਜ ਲੈ ਕੇ ਕਿਲ੍ਹੇ ਵਿੱਚੋਂ ਨਿਕਲਿਆ। ਬਾਕੀ ਫ਼ੌਜ ਨੂੰ ਲੋੜ ਪੈਣ ਉੱਤੇ ਤਿਆਰ ਰਹਿਣ ਲਈ ਖ਼ਬਰਦਾਰ ਕਰ ਗਿਆ। ਉਸ ਧਾਰ ਵੱਲ ਸੇਧ ਧਾਰ ਲਈ। ਝੰਡੇ ਵਾਲਾ ਘੋੜਾ ਅੱਗੇ ਜਾ ਰਿਹਾ ਸੀ। ਉਸ ਦੇ ਪਿੱਛੇ ਨਗਾਰੇ ਗੜ੍ਹ ਗੰਜਾ ਪਾ ਰਹੇ ਸਨ। ਖ਼ੁਸ਼ੀ ਤੇ ਮਾਣ ਵਿੱਚ ਉਸ ਦੇ ਡੌਲੇ ਫਰਕ ਜਾਂਦੇ ਸਨ। ਆਦਮ ਖ਼ਾਨ ਦੇ ਖ਼ੁਫ਼ੀਆ ਨੇ ਉਸ ਨੂੰ ਆ ਸਲਾਮ ਕੀਤੀ, "ਦੁਸ਼ਮਣ ਕਿਲ੍ਹੇ ਤੋਂ ਬਾਹਰ ਨਿਕਲ ਆਇਆ ਹੈ ਅਤੇ ਉਸ ਧਾਰ ਨੂੰ ਠੱਪ ਲਿਆ। ਫ਼ੌਜ ਵੀ ਖ਼ਾਸ ਬਹੁਤੀ ਨਹੀਂ।" ਉਸ ਦੀ ਸਲਾਹ ਲਈ ਕਾਜ਼ੀ ਇਮਾਮਦੀਨ ਬੋਲ ਪਿਆ, "ਜਨਾਬ, ਸੁਲਤਾਨ ਬਹਾਦਰ ਹੀ ਨਹੀਂ, ਦਲੇਰ ਵੀ ਬਹੁਤ ਹੈ। ਉਹ ਘੇਰਾ ਤੋੜ ਕੇ ਵੀ ਨਿਕਲ ਸਕਦਾ ਏ। ਜੇ ਉਸ ਮੁੜ ਕੇ ਕਿਲ੍ਹਾ ਮੱਲ ਲਿਆ, ਫਿਰ ਲੈਣ-ਦੇਣ ਨੂੰ ਕੁਝ ਨਹੀਂ ਬਚਣਾ।" "ਕਾਜ਼ੀ ਸਾਹਿਬ, ਤੁਸੀਂ ਦਰੁਸਤ ਆਖਦੇ ਹੋ। ਇਸ ਦਾ ਵੀ ਬੰਦੋਬਸਤ ਕੀਤਾ ਜਾਵੇਗਾ।" ਆਦਮ ਖ਼ਾਨ ਨੇ ਫ਼ੌਜ ਦਾ ਇੱਕ ਵੱਡਾ ਹਿੱਸਾ, ਜਿਹੜਾ ਲੁਕੋ ਕੇ ਰੱਖਿਆ ਸੀ, ਸੁਲਤਾਨ ਦੇ ਕਿਲ੍ਹੇ ਵਾਲਾ ਰਾਹ ਮੱਲਣ ਲਈ ਭੇਜ ਦਿੱਤਾ ਅਤੇ ਨਾਲ ਹੀ ਹਦਾਇਤ ਕੀਤੀ, "ਵਾਹ ਲੱਗਦੀ ਬਾਜ਼ ਬਹਾਦਰ ਨੂੰ ਗ੍ਰਿਫ਼ਤਾਰ ਕਰਨਾ ਏ।" ਉਸ ਕਰੜੀਆਂ ਹਦਾਇਤਾਂ ਨਾਲ ਫ਼ੌਜ ਦੋ ਹਿੱਸਿਆਂ ਵਿੱਚ ਵੰਡ ਦਿੱਤੀ। ਜ਼ੋਰ-ਜ਼ਬਰ ਦੇ ਬਰਾਬਰ ਉਸ ਵਿਉਂਤ ਨੂੰ ਤਰਜੀਹ ਦੇ ਰੱਖੀ ਸੀ। ਉਸ ਦਾ ਸਾਰੇ ਖ਼ੁਫ਼ੀਆ ਦਸਤਿਆਂ ਨਾਲ ਤਾਲਮੇਲ ਬਣਿਆ ਹੋਇਆ ਸੀ। ਸੁਲਤਾਨ ਨੇ ਵੱਡੀ ਗ਼ਲਤੀ ਇਹ ਕੀਤੀ, ਆਪਣੇ ਸੂਹੇ ਭੇਜ ਕੇ ਦੁਸ਼ਮਣ ਦੀ ਜਾਣਕਾਰੀ ਨਾ ਲਈ। ਉਸ ਆਦਮ ਖ਼ਾਨ ਦੇ ਪੈਗ਼ਾਮ ਉੱਤੇ ਮੁਸਲਮਾਨ ਜਾਣ ਕੇ ਇਤਬਾਰ ਕਰ ਲਿਆ ਅਤੇ ਬਾਗ਼ੀ ਦਸਤੇ ਦਾ ਸਿਰ ਕੁੱਟਣ ਲਈ ਤੱਤ ਫੱਟ ਚੜ੍ਹ ਪਿਆ। ਉਹ ਕਾਜ਼ੀ ਅਤੇ ਆਦਮ ਖ਼ਾਨ ਦੇ ਵਿਛਾਏ ਜਾਲ ਵਿੱਚ ਬਟੇਰੇ ਵਾਂਗ ਫਸ ਗਿਆ। ਜਦੋਂ ਉਸ ਦੁਸ਼ਮਣਾਂ ਨੂੰ ਚਾਰੋ ਚੁਫੇਰੋਂ ਅਣਗਿਣਤ ਵੇਖਿਆ, ਘਬਰਾ ਗਿਆ। ਉਸ ਜਾਂਚਿਆ, 10-15 ਹਜ਼ਾਰ ਨਾਲ ਮੇਰੇ ਸਿਪਾਹੀ ਕਿੰਨਾ ਕੁ ਚਿਰ ਲੜਨਗੇ? ਮੈਨੂੰ ਇਸ ਤਰ੍ਹਾਂ ਲੜਨਾ ਚਾਹੀਦਾ ਹੈ, ਇਹਨਾਂ ਦਾ ਘੇਰਾ ਤੋੜ ਕੇ ਨਿਕਲ ਜਾਵਾਂ। ਸਾਹਮਣੀ ਟੱਕਰ ਲਈ ਪੂਰੀ ਤਿਆਰੀ ਕਰਕੇ ਆਵਾਂ। ਉਸ ਦੇ ਸਿਪਾਹੀ ਵੀ ਦਮ ਹਾਰਦੇ ਲੱਗਦੇ ਸਨ। ਉਸ ਆਪਣੇ ਜਾਂਬਾਜ਼ਾਂ ਨੂੰ ਲਲਕਾਰਿਆ, "ਮੇਰੇ ਬਹਾਦਰੋ! ਸਾਡੇ ਨਾਲ ਬਾਗ਼ੀ ਸਿਪਾਹੀਆਂ ਦਾ ਸੁਨੇਹਾ ਭੇਜ ਕੇ ਆਦਮ ਖ਼ਾਨ ਨੇ ਧੋਖਾ ਕੀਤਾ ਹੈ।
ਮੈਂ ਆਦਮ ਖ਼ਾਨ ਉੱਤੇ ਮੁਸਲਮਾਨ ਹੋਣ ਕਾਰਨ ਇਤਬਾਰ ਕੀਤਾ ਅਤੇ ਉਸ ਬੇਈਮਾਨ ਨੇ ਚਾਲ ਨਾਲ ਸਾਨੂੰ ਮਾਰ ਨਾ ਮਿਥਿਆ ਏ। ਪਰ ਘਬਰਾਓ ਨਾ, ਅੱਲ੍ਹਾ ਸਭ ਕੁਝ ਵੇਖਦਾ ਏ। ਸੱਚਾਈ ਤੇ ਵਿਸ਼ਵਾਸ ਸਾਡੇ ਨਾਲ ਏ। ਚੱਕਰਦਾਰ ਲੜਾਈ ਕਰਦੇ ਘੇਰਾ ਤੋੜੋ। ਮੈਂ ਤੁਹਾਨੂੰ ਯਕੀਨ ਦਿਵਾਉਂਦਾ ਹਾਂ, ਅੱਲ੍ਹਾ ਦੇ ਫ਼ਜ਼ਲ ਨਾਲ ਮੈਂ ਧੋਖੇਬਾਜ਼ ਆਦਮ ਖ਼ਾਨ ਨੂੰ ਦਿੱਲੀ ਵਾਪਸ ਨਹੀਂ ਜਾਣ ਦੇਵਾਂਗਾ। ਚੱਕਰਦਾਰ ਲੜਾਈ ਵਿੱਚ ਸਾਡਾ ਘੱਟ ਨੁਕਸਾਨ ਹੋਵੇਗਾ। ਸੋ ਜਾਂਬਾਜ਼ੋ, ਅਲੀ-ਅਲੀ ਕਰਕੇ ਪੈ ਜਾਓ, ਦੁਸ਼ਮਣਾਂ ਦੇ ਸੱਥ ਲਾ ਧਰੋ।" ਸੁਲਤਾਨ ਦੇ ਸਿਪਾਹੀ ਜੀ-ਜਾਨ ਨਾਲ ਲੜਦੇ ਰਹੇ। ਉਹਨਾਂ ਦਾ ਰੋਹ ਤੇ ਜੋਸ਼ ਮਾਰੋ ਜਾਂ ਕੁਝ ਕਰੋ 'ਤੇ ਆ ਗਿਆ ਸੀ, ਕਿਉਂਕਿ ਘੇਰਾ ਤੋੜ ਕੇ ਜੇ ਨਿਕਲਦੇ ਨਹੀਂ ਸਨ, ਉਂਜ ਵੀ ਸਭ ਮਾਰੇ ਜਾਣ ਵਾਲੇ ਸਨ। ਚੱਕਰ ਬੰਨ੍ਹ ਕੇ ਲੜਨ ਕਾਰਨ ਆਦਮ ਖ਼ਾਨ ਦਾ 3000 ਸਿਪਾਹੀ ਮਾਰਿਆ ਗਿਆ ਤੇ ਸੁਲਤਾਨ ਦੇ 900 ਸਿਪਾਹੀ ਖੜ੍ਹੇ ਰਹੇ। ਆਦਮ ਖ਼ਾਨ ਬੜੀਆਂ ਲੜਾਈਆਂ ਦਾ ਜੇਤੂ ਰਿਹਾ, ਪਰ ਸੁਲਤਾਨ ਦੀ ਚੱਕਰਦਾਰ ਲੜਾਈ ਨੇ ਉਸ ਦੀ ਭੂਤਨੀ ਭੁਲਾ ਛੱਡੀ ਸੀ। ਉਸ ਦੀ ਇੱਕ ਵੱਖੀ ਹੌਲੀ ਪੈ ਗਈ। ਸੁਲਤਾਨ ਦੇ ਜਾਂਬਾਜ਼ਾਂ ਮਾਰ-ਕਾਟ ਕਰਦਿਆਂ ਨਿਕਲਣ ਲਈ ਰਾਹ ਸਾਫ਼ ਕਰ ਲਿਆ ਅਤੇ ਉਹ ਝੱਟ 9 ਤੋਂ 11 ਹੋ ਗਏ। ਕਾਜ਼ੀ ਇਮਾਮਦੀਨ ਨੇ ਸਿਰ ਮਾਰਦਿਆਂ ਕਿਹਾ, "ਹੁਣ ਖ਼ੈਰ ਨਹੀਂ। ਜੇ ਸੁਲਤਾਨ ਬਚ ਕੇ ਕਿਲ੍ਹਾ ਮੱਲ ਬੈਠਾ, ਸਾਰੀ ਮੁਹਿੰਮ ਹੀ ਸੁਆਹ ਹੋ ਜਾਵੇਗੀ।" "ਕਾਜ਼ੀ ਸਾਹਬ, ਫ਼ਿਕਰ ਨਾ ਕਰੋ।" ਆਦਮ ਖ਼ਾਨ ਦਾ ਘਬਰਾਉਣ ਨਾਲ ਆਪਣਾ ਮੂੰਹ ਉੱਡਿਆ ਪਿਆ ਸੀ। ਉਸ ਨੂੰ ਮੰਨਣਾ ਪਿਆ, ਬਾਜ਼ ਬਹਾਦਰ ਵਾਕਈ ਬਹਾਦਰ ਹੈ, ਜਿਹੜਾ ਮੇਰੀ ਐਨੀ ਫ਼ੌਜ ਦੇ ਘੇਰੇ ਵਿੱਚੋਂ ਸਾਫ਼ ਨਿਕਲ ਗਿਆ। ਕੋਈ ਹੋਰ ਹੁੰਦਾ, ਹਥਿਆਰ ਸੁੱਟ ਕੇ ਜਾਨ ਦੀ ਪਨਾਹ ਮੰਗ ਲੈਂਦਾ। ਅਜਿਹੇ ਦਲੇਰ ਮਰਦ ਨੂੰ ਤਾਂ ਦੋਸਤ ਬਣਾਉਣਾ ਚਾਹੀਦਾ ਹੈ। ਮੇਰਾ ਵਿਸ਼ਵਾਸ ਹੈ, ਦੂਜੇ ਘੇਰੇ ਵਿੱਚੋਂ ਨਹੀਂ ਨਿਕਲ ਸਕੇਗਾ। ਊਂ ਉਹਦਾ ਦਿਲ ਧੜਕਦਾ ਸੀ, ਜਿਸ ਮੇਰਾ ਘੇਰਾ ਤੋੜ ਸੁੱਟਿਆ, ਸ਼ਾਇਦ ਅਗਾਂਹ ਵੀ ਸਾਫ਼ ਬਚ ਜਾਵੇ। ਸੁਲਤਾਨ ਬਹਾਦਰ ਦੀ ਬੇਪਰਵਾਹੀ ਨੂੰ ਪਤਾ ਨਹੀਂ ਸੀ, ਜੰਗਲ ਵਿੱਚੋਂ ਨਿਕਲ ਕੇ ਝਾੜਾਂ ਵਿੱਚ ਫਸ ਜਾਵੇਗਾ। ਥੱਕੇ-ਹਾਰੇ ਤੇ ਭੁੱਖੇ-ਪਿਆਸੇ ਸਿਪਾਹੀਆਂ ਨੂੰ ਇੱਕ ਹੋਰ ਗਹਿ-ਗੱਚ ਲੜਾਈ ਲੜਨੀ ਪੈ ਗਈ। ਸੁਲਤਾਨ ਦੇ ਸਿਪਾਹੀਆਂ ਨੂੰ ਹਾਰ ਸਾਹਮਣੇ ਦਿਸਦੀ ਸੀ। ਉਹ ਜਾਨਾਂ ਬਚਾਉਣ ਲਈ ਖ਼ੂਨੋ-ਖ਼ੂਨ ਹੋ ਕੇ ਲੜ ਰਹੇ ਸਨ। ਉਹ ਅੱਧਿਓਂ ਬਹੁਤੇ ਮਾਰੇ ਜਾ ਚੁੱਕੇ ਸਨ। ਸੁਲਤਾਨ ਨੂੰ ਸਮਝ ਸੀ, ਹੁਣ ਮੈਨੂੰ ਮਾਂਡੂ ਦੇ ਰਾਹ ਕਿਸੇ ਨੇ ਨਹੀਂ ਭੱਜਣ ਦੇਣਾ। ਦੂਜਾ ਘੇਰਾ ਪਹਿਲੇ ਨਾਲੋਂ ਵੀ ਸਖ਼ਤ ਸੀ। ਉਸ ਦੱਖਣ ਦੀ ਵਾਹੀ ਛੱਡ ਕੇ ਉੱਤਰ ਵੱਲ ਨੂੰ ਸਰਪਟ ਘੋੜਾ ਭਜਾ ਲਿਆ। ਦੂਜੇ ਘੇਰੇ ਵਿੱਚੋਂ ਵੀ ਨਿਕਲ ਆਇਆ। ਪਰ ਕੈਹ ਤੇ ਪਲਾਹ ਦੀ ਆੜ ਵਿੱਚੋਂ ਇੱਕ ਹਵਾਈ ਬਰਛਾ ਉਸ ਦੀ ਵੱਖੀ ਵਿੱਚ ਆ ਖੁੱਭਾ। ਉਹ ਆਪਣੇ ਘੋੜੇ ਤੋਂ ਡਿੱਗ ਪਿਆ। ਘੋੜਾ ਥੋੜ੍ਹੀ ਵਾਟ ਭੱਜ ਕੇ ਮੁੜ ਮਾਲਕ ਕੋਲ ਆ ਗਿਆ। "ਪੁੱਤਰਾ, ਤੇਰੀ ਵਫ਼ਾਦਾਰੀ ਤੋਂ ਕੁਰਬਾਨ।" ਉਹ ਵਗਦਾ ਲਹੂ ਕਮਰਬੰਦ ਨਾਲ ਬੰਨ੍ਹ ਕੇ ਰੋਕਣ ਦਾ ਯਤਨ ਕਰਨ ਲੱਗਾ। ਜਿਉਂ ਹੀ ਸੁਲਤਾਨ ਦੇ ਮਾਰੇ ਜਾਣ ਦੀ ਖ਼ਬਰ ਉਸ ਦੇ ਸਿਪਾਹੀਆਂ ਨੂੰ ਮਿਲੀ, ਸਾਰੇ ਦਿਲ ਹਾਰ ਬੈਠੇ। ਉਹਨਾਂ ਆਪਣੀਆਂ ਜਾਨਾਂ ਬਚਾਉਣ ਲਈ ਭਾਲੇ ਤੇ ਤਲਵਾਰਾਂ ਉੱਚੀਆਂ ਚੁੱਕ ਦਿੱਤੀਆਂ। ਇਹ ਹਥਿਆਰ ਸੁੱਟਣ ਦੀ ਨਿਸ਼ਾਨੀ ਸੀ। ਆਦਮ ਖਾਨ ਦੇ ਲਸ਼ਕਰੀਏ ਸੁਲਤਾਨ ਦੇ ਸਿਪਾਹੀਆਂ ਤੋਂ ਹਥਿਆਰ ਕਾਬੂ ਕਰਨੇ ਸ਼ੁਰੂ ਕਰ ਦਿੱਤੇ। ਇਸ ਕੱਟਾ-ਵੱਢੀ ਅਤੇ ਹਫੜਾ-ਦਫੜੀ ਵਿੱਚ ਸੁਲਤਾਨ ਦੇ ਕੁਝ ਜਾਬਾਜ਼ ਲੁਕ ਕੇ ਨਿਕਲਣ ਵਿੱਚ ਕਾਮਯਾਬ ਹੋ ਗਏ। ਉਹਨਾਂ ਦੇ ਵਾਪਸ ਜਾਣ ਨਾਲ ਮਾਂਡੂ ਵਿੱਚ ਮੌਤ ਦੇ ਸੱਥ ਵਿਛ ਗਏ। ਧੰਨਵਾਦ ਜੀ।